ਅੰਮ੍ਰਿਤਸਰ ਦੇ ਐਸਕੇ ਹਸਪਤਾਲ ਵਿੱਚ ਲੋਹੜੀ ਧੀਆਂ ਦਾ ਵਿਸ਼ੇਸ਼ ਪ੍ਰੋਗਰਾਮ ਬੜੇ ਉਤਸ਼ਾਹ ਨਾਲ ਮਨਾਇਆ ਗਿਆ। ਇਸ ਮੌਕੇ ਹਸਪਤਾਲ ਵੱਲੋਂ ਜੰਮੀ ਧੀਆਂ ਦੇ ਮਾਤਾ-ਪਿਤਾ ਨੂੰ ਵਿਸ਼ੇਸ਼ ਸੱਦਾ ਦੇ ਕੇ ਉਹਨਾਂ ਨੂੰ ਲੋਹੜੀ ਦੀਆਂ ਭੇਟਾਂ ਸੌਂਪੀਆਂ ਗਈਆਂ ਅਤੇ ਸਨਮਾਨਿਤ ਕੀਤਾ ਗਿਆ। ਪ੍ਰੋਗਰਾਮ ਦਾ ਮੂਲ ਉਦੇਸ਼ ਧੀ ਬੇਟੀ ਦੀ ਮਹੱਤਤਾ ਤੇ ਸਮਾਜ ਵਿੱਚ ਬਰਾਬਰੀ ਦਾ ਸੰਦੇਸ਼ ਪ੍ਰਚਾਰਨਾ ਸੀ। ਮੁੱਖ ਮਹਿਮਾਨ ਵਜੋਂ ਇੰਪਰੂਵਮੈਂਟ ਦੇ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਹਾਜ਼ਰ ਹੋਏ, ਜਿਨ੍ਹਾਂ ਨੇ ਆਏ ਹੋਏ ਸੱਜਣਾਂ ਨੂੰ ਸਨਮਾਨਿਤ ਕਰਦੇ ਹੋਏ ਲੋਹੜੀ ਦੀਆਂ ਵਧਾਈਆਂ ਦਿੱਤੀਆਂ। ਐਸਕੇ ਹਸਪਤਾਲ ਦੀ ਡਾਇਰੈਕਟਰ ਰਜਵੰਤ ਕੌਰ ਨੇ ਦੱਸਿਆ ਕਿ ਪਿਛਲੇ ਨੌਂ ਸਾਲਾਂ ਤੋਂ ਇਹ ਪ੍ਰੋਗਰਾਮ ਲਗਾਤਾਰ ਮਨਾਇਆ ਜਾ ਰਿਹਾ ਹੈ। ਪ੍ਰੋਗਰਾਮ ਦੇ ਦੌਰਾਨ ਧੀਆਂ ਦੇ ਜਨਮ ਨੂੰ ਖਾਸ ਤੌਰ ਤੇ ਸਨਮਾਨਿਤ ਕਰਨਾ, ਮਾਤਾ-ਪਿਤਾ ਨੂੰ ਜਾਗਰੂਕ ਕਰਨਾ ਅਤੇ ਧੀ ਬੇਟੀ ਦੀ ਮਹੱਤਤਾ ਨੂੰ ਸਮਾਜ ਵਿੱਚ ਉਭਾਰਨਾ ਹੀ ਇਸ ਕੈਂਪ ਦਾ ਮੂਲ ਉਦੇਸ਼ ਸੀ। ਇਸ ਕਾਰਜਕ੍ਰਮ ਨੇ ਲੋਕਾਂ ਵਿੱਚ ਸਮਾਜਿਕ ਜਾਗਰੂਕਤਾ ਪੈਦਾ ਕੀਤੀ।
ਇਹ ਧੀਆਂ ਦੀ ਲੋਹੜੀ ਦਾ ਇੱਕ ਸੁਨੇਹਾ ਮੈਂ ਸਮਾਜ ਦੇ ਵਿੱਚ ਦੇਣਾ ਚਾਹੁੰਦੀ ਹਾਂ ਕਿ ਆਪਣੇ ਪੁੱਤਰਾਂ ਦੀਆਂ ਵਾਂਗ ਧੀਆਂ ਦੀ ਵੀ ਲੋਹੜੀ ਸੈਲੀਬ੍ਰੇਟ ਕੀਤੀ ਜਾਏ। ਤੇ ਮੈਂ ਹਸਪੀਟਲ, ਐਸ ਕੇ ਹਸਪੀਟਲ ਦੇ ਵਿੱਚ ਪੈਦਾ ਹੋਈਆਂ ਸਾਰੀਆਂ ਬੱਚੀਆਂ, ਪੂਰੇ ਸਾਲ ਦੇ ਵਿੱਚ ਜੋ ਵੀ ਬੱਚੀਆਂ ਪੈਦਾ ਹੋਈਆਂ ਹੁੰਦੀਆਂ ਨੇ, ਉਹਨਾਂ ਸਾਰੀਆਂ ਨੂੰ ਬੁਲਾ ਕੇ ਇਕੱਠੇ ਤੌਰ ਤੇ ਇੱਕ ਉਚੇਚਾ ਪ੍ਰੋਗਰਾਮ ਉਲੀਕਦੇ ਹਾਂ, ਜਿਹਦੇ 'ਚ ਬੱਚਿਆਂ ਨੂੰ ਗਿਫਟ ਵੀ ਦਿੱਤੇ ਜਾਂਦੇ ਆ ਤੇ ਉਹਨਾਂ ਦਾ ਉਤਸ਼ਾਹ ਵਧਾਇਆ ਜਾਂਦਾ ਆ। ਵੱਡੀਆਂ ਬੱਚੀਆਂ ਵੱਲੋਂ ਕੁਛ ਪਰਫੋਰਮੈਂਸ ਦਿੱਤੀਆਂ ਜਾਂਦੀਆਂ ਨੇ ਤੇ ਸਮਾਜ ਨੂੰ ਇੱਕ ਸੁਨੇਹਾ ਦਿੱਤਾ ਜਾ ਰਿਹਾ ਆ, ਜਿਹਦੇ ਵਿੱਚ ਅਸੀਂ ਕਹਿ ਰਹੇ ਹਾਂ ਕਿ ਧੀਆਂ ਨੂੰ ਵੀ ਉਸੇ ਬਰਾਬਰਤਾ ਦੇ ਨਾਲ ਨਵਾਜਿਆ ਜਾਏ ਤੇ ਉਸੇ ਬਰਾਬਰੀ ਦੇ ਨਾਲ ਧੀਆਂ ਦੇ ਵੀ ਸਾਰੇ ਪ੍ਰੋਗਰਾਮ ਮਨਾਏ ਜਾਣ ਤੇ ਧੀਆਂ ਦੀਆਂ ਵੀ ਉਸੇ ਤਰੀਕੇ ਨਾਲ ਖੁਸ਼ੀਆਂ ਕੀਤੀਆਂ ਜਾਣ, ਤਾਂ ਕਿ ਇਸ ਸਮਾਜ ਦੇ ਵਿੱਚ ਇੱਕ ਬੈਲੈਂਸ ਬਣਿਆ ਰਹੇ, ਧੀ ਤੇ ਪੁੱਤਰ ਦਾ ਬੈਲੈਂਸ ਬਣਿਆ ਰਹੇ, ਜਿਹੜਾ ਕਿ ਬੈਲੈਂਸ ਪਿਛਲੇ ਕੁਝ ਸਮੇਂ ਤੋਂ ਜਿਹੜਾ ਵਿਗੜ ਰਿਹਾ ਆ। ਉਹਦੇ ਵਿੱਚ ਮਤਲਬ ਸਾਡੀਆਂ ਜੋ ਡਾਕਟਰੀ ਸਹੂਲਤਾਂ ਨੇ, ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਆ ਇਸ ਸਮਾਜ ਦੇ ਵਿੱਚ ਭਰੂਣ ਹੱਤਿਆ ਨੂੰ ਲੈ ਕੇ ਜਾਂ ਕੁਛ ਇਹੋ ਜਿਹੀਆਂ ਮਤਲਬ ਚੀਜ਼ਾਂ ਹੋ ਰਹੀਆਂ ਨੇ ਜੋ ਕਹੀਆਂ ਨਹੀਂ ਜਾ ਸਕਦੀਆਂ। ਪਰ ਮੈਂ ਇਹ ਸੁਨੇਹਾ ਦੇਣਾ ਚਾਹਾਂਗੀ ਕਿ ਅਸੀਂ ਉਹਨਾਂ ਤੋਂ ਬਚਾਅ ਕਰਕੇ ਆਪਣੀਆਂ ਧੀਆਂ ਨੂੰ ਜਨਮ ਦਈਏ ਤੇ ਧੀਆਂ ਦੇ ਜਨਮ ਦਿਨ ਮਨਾਈਏ, ਧੀਆਂ ਦੀਆਂ ਲੋਹੜੀਆਂ ਮਨਾਈਏ ਤੇ ਇਸ ਸਮਾਜ ਦੀ, ਇਸ ਕੁਦਰਤ ਦੀ ਬਰਾਬਰਤਾ ਨੂੰ ਬਰਾਬਰ ਰੱਖੀਏ। ਧੰਨਵਾਦ।
ਵੇਖੋ, ਅੱਜ ਐਸਕੇ ਹਸਪੀਟਲ 'ਚ ਮੈਂ ਅੱਜ ਪਹਿਲੀ ਵਾਰੀ ਨਹੀਂ ਆਇਆ, ਹਰ ਲੋਹੜੀ ਤੇ ਆਉਣਾ ਵਾਂ ਔਰ ਬੜੀ ਖੁਸ਼ੀ ਹੁੰਦੀ ਹੈ ਕਿ ਇਹ ਸਾਡੇ ਡਾਕਟਰ ਕਮਲ ਜੀ, ਸਾਡੇ ਭੈਣ ਜੀ ਰਜਵੰਤ ਕੌਰ, ਇਹ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਜਿਹੜੀ ਨਵਜੰਮੀਆਂ ਧੀਆਂ ਨੇ ਉਹਨਾਂ ਦੀ ਲੋਹੜੀ ਮਨਾਉਂਦੇ ਨੇ। ਸੋ ਬੜੀ ਖੁਸ਼ੀ ਹੁੰਦੀ ਹੈ ਕਿ ਜਿੱਥੇ ਆਪਣੀ ਪ੍ਰੋਫੈਸ਼ਨਲ ਡਿਊਟੀ ਬੜੀ ਵਧੀਆ ਖ- ਬਖੂਬ ਤਰੀਕੇ ਨਾਲ ਨਿਭਾਉਂਦੇ ਨੇ, ਉੱਥੇ ਨਾਲ ਸਮਾਜਿਕ ਜ਼ਿੰਮੇਵਾਰੀ ਵੀ ਨਿਭਾਉਂਦੇ ਨੇ ਔਰ ਇਹ ਪਰਿਵਾਰ ਸਾਰੇ ਸਮਾਜ ਦੇ ਵਿੱਚ ਤੇ ਜਿਹੜੇ ਧੀਆਂ ਦੇ ਪਰਿਵਾਰ ਨੇ ਉਹਨਾਂ ਦੇ ਵਿੱਚ ਇੱਕ ਬਹੁਤ ਵੱਡੀ ਜਾਗਰੂਕਤਾ ਪੈਦਾ ਕਰ ਰਹੇ ਆ ਕਿ ਜਿਹੜੀਆਂ ਧੀਆਂ ਨੇ ਹਮੇਸ਼ਾ ਹਰ ਖੇਤਰ 'ਚ ਮੋਹਰੀ ਨੇ ਤੇ ਇਹਨਾਂ ਨੇ ਪੰਜਾਬ ਦਾ, ਸਾਡੇ ਸਮਾਜ ਦਾ, ਸਾਡੇ ਦੇਸ਼ ਦਾ ਨਾਮ ਰੌਸ਼ਨ ਕੀਤਾ ਔਰ ਅੱਜ ਅਸੀਂ ਆਪਣੀਆਂ ਧੀਆਂ ਤੇ ਮਾਣ ਕਰ ਰਹੇ ਹਾਂ। ਪਹਿਲਾਂ ਪੰਜ ਸੱਤ ਦਸ ਸਾਲ ਪਹਿਲਾਂ ਮੈਂ ਕਦੀ ਧੀਆਂ ਦੀ ਲੋਹੜੀ ਮੰਨਦੀ ਨਹੀਂ ਵੇਖੀ, ਹਮੇਸ਼ਾ ਮੁੰਡਿਆਂ ਦੀ ਮਨਾਈ ਜਾਂਦੀ ਸੀ। ਸੋ ਅੱਜ ਇੱਕ ਜਿੱਦਾਂ ਸਾਡੇ ਗੁਰੂਆਂ ਪੀਰਾਂ ਫਕੀਰਾਂ ਨੇ ਵੀ ਦੱਸਿਆ ਕਿ ਜਿਹੜਾ ਔਰਤ ਹੈ, ਇਸ ਨੂੰ ਹਮੇਸ਼ਾ ਹੀ ਉੱਚਾ ਦਰਜਾ, ਮੈਂ ਤਾਂ ਕਹਿੰਦਾ ਕਿ ਇਨਸਾਨ ਤੋਂ, ਬੰਦੇ ਤੋਂ ਉਤਲਾ ਉਤਲਾ ਦਰਜਾ ਹੀ ਦਿੱਤਾ ਗਿਆ। ਅੱਜ ਸਮਾਜ ਦੇ ਵਿੱਚ ਉਹ ਧੀਆਂ ਨੇ ਆਪਣੀ ਪ੍ਰਤਿਭਾ ਦੇ ਨਾਲ ਉਸ ਰੁਤਬੇ ਨੂੰ ਮਨਾਇਆ ਲੋਕਾਂ ਨੂੰ, ਔਰ ਅੱਜ ਸਾਨੂੰ ਆਪਣੀਆਂ ਧੀਆਂ ਤੇ ਇਸ ਗੱਲ ਦਾ ਮਾਣ, ਫਖਰ, ਖੁਸ਼ੀ ਆ, ਔਰ ਉਨਾ ਹੀ ਮਾਣ ਫਖਰ ਸਾਨੂੰ ਡਾਕਟਰ ਕਮਲ ਜੀ ਤੇ, ਭੈਣ ਜੀ ਰਜਵੰਤ ਜੀ ਤੇ ਤੇ ਇਹਨਾਂ ਦੇ ਬੜੇ ਹੋਣਹਾਰ ਸਾਰੇ ਸਟਾਫ ਤੇ ਆ ਕਿ ਜਿਹੜੇ ਆਪਣੀ ਪ੍ਰੋਫੈਸ਼ਨਲ ਜ਼ਿੰਮੇਵਾਰੀ ਦੇ ਨਾਲ ਨਾਲ ਸਮਾਜਿਕ ਜ਼ਿੰਮੇਵਾਰੀ ਵੀ ਨਿਭਾ ਰਹੇ ਆ ਔਰ ਸਮਾਜ ਦੇ ਵਿੱਚ ਇੱਕ ਚੰਗੀਆਂ।